ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। Taiwan ਵਿੱਚ 25 ਸਾਲ ਦਾ ਸਭ ਤੋਂ ਤੇਜ਼ ਭੂਚਾਲ ਆਉਣ ਦੇ ਨਾਲ ਮਚੀ ਵੱਡੀ ਤਬਾਹੀ। 7.5 ਤੀਵਰਤਾ ਵਾਲੇ ਇਸ ਭੂਚਾਲ ਦੇ ਨਾਲ 9 ਦੀ ਮੌਤ, ਜਦਕਿ 730 ਲੋਕ ਹੋਏ ਜ਼ਖਮੀ। ਦੱਸਿਆ ਜਾ ਰਿਹਾ ਕਿ ਭੂਚਾਲ ਇੰਨਾ ਤੇਜ਼ ਸੀ ਕਿ ਇਸ ਦੇ ਝਟਕੇ ਜਾਪਾਨ ਅਤੇ ਫਿਲੀਪੀਨਜ਼ ਤੱਕ ਹੋਏ ਮਹਿਸੂਸ। ਉੱਥੇ ਭਾਰਤ ਵਿੱਚ Taiwan ਵਿੱਚ ਰਹਿਣ ਵਾਲੇ ਭਾਰਤੀਆਂ ਦੇ ਲਈ ਐਡਵਾਈਜ਼ਰੀ ਕੀਤੀ ਗਈ ਜਾਰੀ। ਐਮਰਜੈਂਸੀ ਨੰਬਰ ਅਤੇ ਈਮੇਲ ਆਈਡੀ ਤੋਂ ਕਰ ਸਕਦੇ ਨੇ ਭਾਰਤੀ ਸੰਪਰਕ। ਦੱਸ ਦਈਏ ਕਿ Taiwan ਵਿੱਚ ਰਹਿੰਦੇ ਹਨ ਤਕਰੀਬਨ 5000 ਤੋਂ ਜ਼ਿਆਦਾ ਲੋਕ। rahul gandhi ਨੇ ਭੈਣ priyanka gandhi ਵਾਡਰਾ ਦੇ ਨਾਲ ਮਿਲ ਕੇ ਕੇਰਲ ਦੇ ਵਾਇਨਾਡ ਵਿੱਚ ਕੀਤਾ ਰੋਡ ਸ਼ੋਅ। ਇਸ ਦੇ ਬਾਅਦ ਲੋਕ ਸਭਾ ਚੋਣਾਂ ਦੇ ਲਈ ਦਾਖਲ ਕੀਤਾ ਨਾਮਜ਼ਦਗੀ ਪੱਤਰ। ਰੋਡ ਸ਼ੋਅ ਦਰਮਿਆਨ rahul gandhi ਨੇ ਖੇਤਰ ਦੀ ਜਨਤਾ ਤੋਂ ਕਿਹਾ ਕਿ ਦੇਸ਼ ਤੋਂ ਭ੍ਰਸ਼ਟਾਚਾਰ ਮਿਟਾਉਣਾ ਹੈ ਤਾਂ congress ਦਾ ਦੇਣਾ ਹੋਵੇਗਾ ਸਾਥ। ਉੱਥੇ ਦਿੱਲੀ ਵਿੱਚ congress ਨੇ ਪਾਰਟੀ ਦੀ 5 ਨਿਆਂ 25 ਗਰੰਟੀ ਨੂੰ ਦੇਸ਼ ਦੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਘਰ ਘਰ ਗਰੰਟੀ ਕੈਂਪੇਨ ਦੀ ਵੀ ਕੀਤੀ ਸ਼ੁਰੂਆਤ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਵਿੱਚ ਦੇਰ ਰਾਤ ਜੰਮ ਕੇ ਹੋਈ ਗੋਲੀਬਾਰੀ। ਮੁੱਠਭੇੜ ਵਿੱਚ ਗੈਂਗਸਟਰ ਸਮੇਤ ਸਬ ਇੰਸਪੈਕਟਰ ਦੀਪਕ ਸ਼ਰਮਾ ਦੀ ਮੌਤ। ਦੱਸ ਦਈਏ ਕਿ ਪੁਲਿਸ ਨੂੰ ਇੱਥੇ ਸ਼ੁਨੂ ਗੈਂਗ ਦੇ ਬਾਰੇ ਮਿਲੀ ਸੀ ਸੂਚਨਾ। ਜਦ ਟੀਮ ਨੇ ਇੱਥੇ ਪਹੁੰਚੀ ਤਾਂ ਗੱਡੀ ਵਿੱਚ ਸਵਾਰ ਗੈਂਗਸਟਰ ਮੈਡੀਕਲ ਕਾਲਜ ਪਰਿਸਰ ਵਿੱਚ ਦਾਖਲ ਹੋ ਗਏ, ਜਿਸ ਦੇ ਬਾਅਦ ਦੋਨੋਂ ਤਰਫੋਂ ਤੋਂ ਹੋਈ ਫਾਇਰਿੰਗ ਵਿੱਚ ਗੈਂਗਸਟਰ ਵਾਸੂਦੇਵ ਮਾਰਿਆ ਗਿਆ, ਜਦਕਿ ਦੋ ਪੁਲਿਸ ਅਧਿਕਾਰੀ ਦੀਪਕ ਸ਼ਰਮਾ ਅਤੇ ਅਨਿਲ ਕੁਮਾਰ ਵੀ ਹੋਏ ਜ਼ਖਮੀ। ਉੱਤਰ ਪ੍ਰਦੇਸ਼ ਪੁਲਿਸ ਭਰਤੀ ਪ੍ਰੀਖਿਆ ਪੇਪਰ ਲੀਕ ਮਾਮਲੇ ਵਿੱਚ ਮਾਸਟਰਮਾਈਂਡ ਰਾਜੀਵ ਮਿਸ਼ਰਾ ਕਾਬੂ। ਐਸਟੀਐਫ ਟੀਮ ਆਰੋਪੀ ਰਾਜੀਵ ਨਈਅਨ ਨੂੰ ਦੇਰ ਰਾਤ ਨੋਇਡਾ ਤੋਂ ਗ੍ਰਿਫਤਾਰ ਕਰ ਯੂਪੀ ਲੈ ਕੇ ਆਈ। ਰਾਜੀਵ ਨੇ ਐਸਟੀਐਫ ਨੂੰ ਦੱਸਿਆ ਕਿ ਰੀਵਾ ਦੇ ਮਹਾਪਰਵ ਮੌਕੇ ਸ਼ਿਵ ਸ਼ਕਤੀ ਰਿਜ਼ੋਰਟ ਵਿੱਚ 300 ਕੈਂਡੀਡੇਟਸ ਨੂੰ ਇਕੱਠਿਆਂ ਬਿਠਾ ਕੇ ਪੜਾਇਆ ਗਿਆ ਸੀ ਪੁਲਿਸ ਦਾ ਪੇਪਰ। ਹਰ ਵਿਅਕਤੀ ਤੋਂ ਲਏ ਗਏ ਸਨ 7 ਲੱਖ ਰੁਪਏ। ਰਾਜਸਥਾਨ ਦੇ ਵੱਖ-ਵੱਖ ਇਲਾਕਿਆਂ ਵਿੱਚ ਲੈਪਰਡ ਨੇ ਖੂਬ ਮਚਾਇਆ ਆਤੰਕ। ਧੌਲਪੁਰ ਦੇ ਪਿੰਡ ਵਿੱਚ ਘੁਸ ਕੇ ਦੋ ਨੌਜਵਾਨਾਂ ਤੇ ਕੀਤਾ ਹਮਲਾ। ਦੂਸਰੇ ਪਾਸੇ ਉਦੈਪੁਰ ਸ਼ਹਿਰ ਦੇ ਸੈਕਟਰ 14 ਸਥਿਤ ਇੱਕ ਘਰ ਵਿੱਚ ਵੀ ਲੈਪਰਡ ਘੁਸਣ ਦੀ ਖਬਰ ਆਈ ਸਾਹਮਣੇ। ਪਰਿਵਾਰ ਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰਕੇ ਬਚਾਈ ਜਾਨ। ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਕੜੀ ਮੁਸ਼ੱਕਤ ਦੇ ਬਾਅਦ ਰੈਸਕਿਊ ਟੀਮ ਨੇ ਦਬੋਚਿਆ ਲੈਪਰਡ। ਲੋਕਾਂ ਨੇ ਲਈ ਰਾਹਤ ਦੀ ਸਾਹ। ਹਰਿਆਣਾ ਦੇ ਜ਼ਿਲ੍ਹਾ ਭਿਵਾਨੀ ਦੇ ਰਹਿਣ ਵਾਲੇ ਓਲੰਪੀਅਨ boxer vijender singh BJP 'ਚ ਹੋਏ ਸ਼ਾਮਿਲ। ਉਹਨਾਂ ਨੇ ਨਵੀਂ ਦਿੱਲੀ ਵਿੱਚ ਭਾਜਪਾ ਦੇ ਮੁੱਖ ਦਫ਼ਤਰ ਵਿੱਚ ਪਾਰਟੀ ਦੇ ਲਈ ਮੈਂਬਰਸ਼ਿਪ। ਦੱਸ ਦਈਏ ਕਿ ਸਾਲ 2019 ਵਿੱਚ ਉਹਨਾਂ ਨੇ congress ਪਾਰਟੀ ਜੁਆਇਨ ਕੀਤੀ ਸੀ। 2019 ਵਿੱਚ ਉਹਨਾਂ ਹੋਏ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਦਿੱਲੀ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹਰਿਆਣਾ ਵਿੱਚ rahul gandhi ਦੀ ਭਾਰਤ ਜੋੜੋ ਯਾਤਰਾ ਵਿੱਚ ਵੀ vijender singh ਹੋਏ ਸਨ ਸ਼ਾਮਿਲ। ਹਰਿਆਣਾ ਦੇ ਭਾਜਪਾ ਆਗੂ ਸੁਭਾਸ਼ ਬਰਾਲਾ ਨੇ ਨਵੀਂ ਦਿੱਲੀ ਵਿੱਚ ਰਾਜ ਸਭਾ ਮੈਂਬਰ ਦੀ ਲਈ ਸ਼ਪਥ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਉਹਨਾਂ ਨੂੰ ਅਹੁਦੇ ਅਤੇ ਗੋਪਨੀਯਤਾ ਦੀ ਦਵਾਈ ਸਹੁੰ ਚੁੱਕ। ਦੱਸ ਦਈਏ ਕਿ ਬਰਾਲਾ ਡਿਪਟੀ ਵਤਸ ਦੀ ਜਗ੍ਹਾ ਰਾਜ ਸਭਾ ਦੇ ਲਈ ਹੋਏ ਹਨ ਨਿਰਵਾਚਿਤ। ਸੁਭਾਸ਼ ਬਰਾਲਾ ਹਰਿਆਣਾ ਦੇ ਮੁੱਖ ਮੰਤਰੀ ਰਹਿ ਚੁੱਕੇ ਹਨ ਅਤੇ ਮਨੋਹਰ ਲਾਲ ਖੱਟਰ ਦੇ ਮੰਨੇ ਜਾਂਦੇ ਨੇ ਕਰੀਬੀ।
ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਦਿੱਤੀ ਵੱਡੀ ਰਾਹਤ। ਕਰਨਾਲ ਵਿਧਾਨ ਸਭਾ ਸੀਟ ਦੀ ਜਿਮਨੀ ਚੋਣ ਨੂੰ ਚੁਣੌਤੀ ਦੇਣ ਵਾਲੀ ਯਾਚਿਕਾ ਕੀਤੀ ਗਈ ਰੱਦ। ਯਾਚਿਕਾ ਨੂੰ ਰੱਦ ਹੋਣ ਦੇ ਨਾਲ ਜਿਮਨੀ ਚੋਣਾਂ ਦਾ ਰਸਤਾ ਹੋਇਆ ਸਾਫ਼। ਇਹ ਫੈਸਲਾ ਇੱਕ ਜੇਜੇਪੀ ਆਗੂ ਦੀ ਯਾਚਿਕਾ ਤੇ ਹੋਇਆ। ਦੱਸ ਦਈਏ ਕਿ ਬੀਤੇ ਦਿਨ ਹਾਈ ਕੋਰਟ ਨੇ ਸਾਰੇ ਦਲੀਲਾਂ ਨੂੰ ਸੁਣਨ ਦੇ ਬਾਅਦ ਫੈਸਲਾ ਰੱਖਿਆ ਸੀ ਸੁਰੱਖਿਅਤ। ਲੋਕ ਸਭਾ ਚੋਣਾਂ ਦੀ ਜੰਗ ਫਤਿਹ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਸੰਭਾਲਿਆ ਮੋਰਚਾ। ਮੁੱਖ ਮੰਤਰੀ ਦੀ ਰਿਹਾਇਸ਼ ਤੇ ਸੰਗਰੂਰ ਲੋਕ ਸਭਾ ਹਲਕੇ ਨੂੰ ਲੈ ਕੇ ਬਣਾਈ ਗਈ ਨਵੀਂ ਰਣਨੀਤੀ ਮੀਟਿੰਗ ਵਿੱਚ ਕੈਬਨਿਟ ਮੰਤਰੀ ਅਤੇ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ, ਮੰਤਰੀ ਅਮਨ ਅਰੋੜਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਣੇ ਜ਼ਿਲ੍ਹੇ ਦੀ 9 ਵਿਧਾਨ ਸਭਾ ਹਲਕਿਆਂ ਦੇ ਵਿਧਾਇਕ ਰਹੇ ਮੌਜੂਦ। ਪੰਜਾਬ ਦੇ ਲੁਧਿਆਣਾ ਵਿੱਚ ਡਾਂਸਰ ਸਿਮਰਨ ਸੰਧੂ ਦਾ ਡੀਐਸਪੀ ਦੇ ਰੀਡਰ ਦੇ ਨਾਲ ਝੜਪ ਦਾ ਵੀਡੀਓ ਵਾਇਰਲ ਹੋਣ ਦੇ ਬਾਅਦ ਵੱਡੀ ਕਾਰਵਾਈ। ਪੰਜਾਬ ਮਹਿਲਾ ਆਯੋਗ ਨੇ ਜਾਰੀ ਕੀਤਾ ਨੋਟਿਸ। ਐਸਐਸਪੀ ਨੂੰ ਇੱਕ ਹਫ਼ਤੇ ਦੇ ਅੰਦਰ ਇਸ ਮਾਮਲੇ ਵਿੱਚ ਜਾਂਚ ਕਰਵਾ ਕੇ ਰਿਪੋਰਟ ਸੌਂਪਣ ਦੇ ਦਿੱਤੇ ਆਦੇਸ਼। ਉੱਥੇ ਡੀਐਸਪੀ ਤਰਲੋਚਨ ਸਿੰਘ ਦਾ ਕਹਿਣਾ ਹੈ ਕਿ ਅਜੇ ਮਹਿਲਾ ਆਯੋਗ ਦਾ ਉਹਨਾਂ ਨੂੰ ਨਹੀਂ ਆਇਆ ਕੋਈ ਨੋਟਿਸ। ਨੋਟਿਸ ਮਿਲਣ ਤੇ ਤੁਰੰਤ ਸੌਂਪੀ ਜਾਏਗੀ ਰਿਪੋਰਟ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।